ਪੰਜਾਬ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਲਗਾਤਾਰ ਕਿਸੇ ਨਾ ਕਿਸੇ ਮਾਮਲੇ ਵਿੱਚ ਫਸਦੇ ਜਾ ਰਹੇ ਨੇ ਤੇ ਇੱਕ ਹੋਰ ਮਾਮਲਾ ਪ੍ਰਕਾਸ਼ ਵਿੱਚ ਆ ਗਿਆ। ਕਾਂਗਰਸ ਸਰਕਾਰ ਦੇ ਸਮੇਂ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ, ਉਹਨਾਂ ਦੇ ਹਲਕਾ ਵਿਧਾਇਕ, ਕਿਉਂਕਿ ਜਿਨ੍ਹਾਂ ਨੇ ਸਾਧੂ ਸਿੰਘ ਧਰਮਸੋਤ ਨੂੰ ਹਰਾਇਆ ਉਹ ਨੇ ਦੇਵ ਮਾਨ। ਦੇਵ ਮਾਨ ਦੇ ਵੱਲੋਂ ਹੁਣ ਸਵਾਲ ਚੁੱਕੇ ਗਏ ਹੈ ਕਿ ਕਾਂਗਰਸ ਸਰਕਾਰ ਦੇ ਵਕਤ 2017, 2018, 2021-22 ਦੇ ਵਿੱਚ ਨਾਭਾ ਦੇ ਉਸ ਵਕਤ ਦੇ ਹਲਕਾ ਵਿਧਾਇਕ ਅਤੇ ਉਸ ਵਕਤ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ 6 ਕਰੋੜ 24 ਲੱਖ 26 ਹਜ਼ਾਰ ਰੁਪਏ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ BDPO ਦਫ਼ਤਰ ਦੇ ਵਿੱਚ ਇਹ ਰਾਸ਼ੀ ਦਿੱਤੀ ਗਈ ਸੀ, ਪਰ ਬਾਅਦ ਵਿੱਚ ਇਹ ਰਕਮ ਜੋ ਕਿ 5 ਕਰੋੜ 74 ਲੱਖ ਤੇ 26 ਹਜ਼ਾਰ ਰੁਪਏ ਇਹ ਨਗਰ ਕੌਂਸਲ ਨਾਭਾ ਨੂੰ ਟਰਾਂਸਫਰ ਕਿਵੇਂ ਕਰ ਦਿੱਤੀ ਗਈ? ਜਦੋਂ ਨਗਰ ਕੌਂਸਲ ਨਾਭਾ ਤੋਂ ਇਹਦੀ ਯੂਸੀ ਮੰਗੀ ਗਈ, ਉਹਨਾਂ ਨੇ ਹਜੇ ਤੱਕ ਇਸ ਰਾਸ਼ੀ ਦਾ ਕੋਈ ਠੋਸ ਸਪਸ਼ਟੀਕਰਨ ਨਹੀਂ ਦਿੱਤਾ ਅਤੇ ਇਸ ਦੇ ਵਿੱਚ ਉਸ ਵਕਤ ਦੇ ਕਾਰਜ ਸਾਧਕ ਅਫਸਰ BDPO ਅਤੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ ਇਹ ਰਾਸ਼ੀ ਕਿਸ ਨੂੰ ਦਿੱਤੀ ਗਈ ਹੈ, ਇਹਦਾ ਵੀ ਕੋਈ ਅੱਜ ਤੱਕ ਸਬੂਤ ਨਹੀਂ ਦਿੱਤਾ ਗਿਆ। ਇਹ ਰਕਮ ਡੀਸੀ ਪਟਿਆਲਾ ਦੇ ਵੱਲੋਂ ਮੀਟਿੰਗ ਕਰਕੇ ਉਹਨਾਂ ਨੇ ਦੱਸਿਆ ਕਿ ਮੈਨੂੰ ਜਾਣਕਾਰੀ ਦਿੱਤੀ ਗਈ ਹੈ। ਇਹ ਰਾਸ਼ੀ ਕਿੱਥੇ ਵਰਤੀ ਗਈ, ਇਹਦੀ ਕਿੱਥੇ ਵਰਤੋਂ ਹੋਈ ਜਾਂ ਇਹਦਾ ਦੁਰਉਪਯੋਗ ਹੋਇਆ, ਨਗਰ ਕੌਂਸਲ ਨਾਭਾ ਨੂੰ 1 ਮਹੀਨੇ ਦਾ ਇਹਦਾ ਸਮਾਂ ਦਿੱਤਾ ਗਿਆ ਕਿ ਉਹ ਦੱਸਣ ਕਿ ਇਹ ਰਕਮ ਕਿੱਥੇ ਖਰਚੀ ਗਈ, ਇਹਦਾ ਪੂਰਾ ਵੇਰਵਾ ਚਾਹੀਦਾ। ਇਸ ਮੌਕੇ ਨਾਭਾ ਦੀ BDPO Baljit Kaur Khalsa ਨੇ ਕਿਹਾ ਕਿ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ BDPO ਨੂੰ ਇਹ ਰਾਸ਼ੀ ਜਾਰੀ ਕਰ ਦਿੱਤੀ ਗਈ ਸੀ। ਇਹ ਰਾਸ਼ੀ ਦੇ ਵੇਰਵੇ ਸੰਬੰਧੀ ਅਸੀਂ ਕਾਰਜ ਸਾਧਕ ਅਫਸਰ ਨੂੰ ਕਈ ਵਾਰ ਵੇਰਵਿਆਂ ਸੰਬੰਧੀ ਲਿਖ ਕੇ ਭੇਜਿਆ, ਪਰ ਉਹਨਾਂ ਵੱਲੋਂ ਸਾਨੂੰ ਅੱਜ ਤੱਕ ਇਸ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ, ਜੋ ਕਿ ਬਹੁਤ ਵੱਡੇ ਸ਼ੰਕੇ ਪੈਦਾ ਕਰਦਾ ਹੈ।
ਮੈਂ ਆਫਿਸ ਦੇ ਵਿੱਚ ਅੱਜ ਮਨਰੇਗਾ ਸੈਕਟਰੀ ਤੇ ਪੰਚਾਇਤ ਸੈਕਟਰੀ ਸਾਰਿਆਂ ਦੀ ਮੀਟਿੰਗ ਇੱਕ ਅਲੱਗ-ਅਲੱਗ ਕਰਕੇ ਸੱਦੀ ਸੀ ਤਾਂ ਕਿ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਹੋਰ ਤੇਜ਼ੀ ਨਾਲ ਕੀਤੇ ਜਾ ਸਕਣ। ਤਾਂ ਇਹਦੇ ਵਿੱਚ ਮੇਰੀ ਅੱਜ ਡੀਸੀ ਮੈਡਮ ਪਟਿਆਲਾ ਨਾਲ ਵੀ, ਮੈਡਮ ਪ੍ਰੀਤੀ ਯਾਦਵ ਜੀ ਨਾਲ ਵੀ ਅੱਜ ਮੀਟਿੰਗ ਹੋਈ ਸੀ। ਉਹਨਾਂ ਨੇ ਮੈਨੂੰ ਇੱਕ ਗੱਲ ਨੋਟਿਸ ਦੇ ਵਿੱਚ ਪਾਈ ਕਿ ਨਾਭਾ ਦੇ ਵਿੱਚ 2017-18 ਤੋਂ ਲੈ ਕੇ 2021-22 ਤੱਕ ਇੱਕ ਯੂਸੀ ਜਿਹੜਾ ਹੁੰਦਾ ਜੀ ਉਹ ਜਮ੍ਹਾਂ ਕਰਾਉਣਾ ਹੁੰਦਾ, ਯਾਨੀ ਕਿ ਤੁਸੀਂ ਕਿੱਥੇ ਕਿੰਨਾ ਪੈਸਾ ਲਾਇਆ, ਉਹ ਵਿਵੇਕੀ ਜਿਹੜਾ ਜੀ ਗ੍ਰਾਂਟ ਹੁੰਦੀ ਹੈ, ਯਾਨੀ ਕਿ ਇੱਕ ਕੈਬਨਿਟ ਮੰਤਰੀ ਜਦੋਂ ਕੋਈ ਬਣ ਜਾਂਦਾ ਉਹਦੇ ਕੋਲ ਇੱਕ ਅਖਤਿਆਰੀ ਕੋਟਾ ਹੁੰਦਾ ਜੀ। ਉਹ ਅਖਤਿਆਰੀ ਕੋਟਾ ਆਪਾਂ ਲਾ ਸਕਦੇ ਹਾਂ ਬਤੌਰ ਇੱਕ ਕੈਬਨਿਟ ਮਿਨਿਸਟਰ, ਪਰ ਉਹ ਅਖਤਿਆਰੀ ਕੋਟਾ ਲਾਉਣ ਤੋਂ ਬਾਅਦ ਉਹਦੀਆਂ ਪ੍ਰੋਪਰ ਤਰੀਕੇ ਨਾਲ ਆਪਾਂ ਨੂੰ ਉਹਦੀ ਬਿਲਿੰਗ, ਕਿੱਥੇ ਪੈਸਾ ਲੱਗਿਆ, ਇਹ ਸਾਰਾ ਕੁਝ ਹੀ ਔਨ ਰਿਕਾਰਡ ਆਪਾਂ ਨੂੰ ਸਬਮਿਟ ਕਰਾਉਣਾ ਪੈਂਦਾ। ਤੇ ਮੈਨੂੰ ਦੱਸਿਆ ਹੁਣ ਵੀਡੀਓ ਮੈਡਮ ਜੀ ਨੇ, ਮੈਂ ਇਹਨਾਂ ਨਾਲ ਆ ਕੇ ਗੱਲ ਕੀਤੀ ਹੈ, 6 ਕਰੋੜ 24 ਲੱਖ 26 ਹਜ਼ਾਰ ਰੁਪਈਆ ਸਾਧੂ ਸਿੰਘ ਧਰਮਸੋਤ ਜਦੋਂ ਮਿਨਿਸਟਰ ਸੀਗੇ ਉਹਨਾਂ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਇਹ ਪੈਸਾ ਜਿਹੜਾ ਪਹਿਲਾਂ ਤਾਂ ਵੀਡੀਓ ਆਫਿਸ ਨਾਭਾ ਦੇ ਵਿੱਚ ਇਹ ਜਮ੍ਹਾਂ ਹੋਇਆ ਪੈਸਾ, ਠੀਕ ਹੈ ਜੀ। ਔਰ ਜਿਹੜਾ ਵੀਡੀਓ ਆਫਿਸ ਨਾਭਾ ਦੇ ਵਿੱਚ ਪੈਸਾ ਜਮ੍ਹਾਂ ਹੋਇਆ, ਇਹਦਾ ਮਤਲਬ ਇਹ ਹੈ ਕਿ ਇਹ ਪੈਸਾ ਸਿਰਫ ਤੇ ਸਿਰਫ ਦਿਹਾਤੀ ਹਲਕੇ ਦੇ ਵਿੱਚ ਲੱਗ ਸਕਦਾ, ਯਾਨੀ ਕਿ ਪਿੰਡਾਂ 'ਚ ਲੱਗ ਸਕਦਾ। ਅਖਤਿਆਰੀ ਫੰਡ ਜਿਹੜਾ ਪਿੰਡਾਂ ਨੂੰ ਦੇ ਸਕਦੇ ਹੋ। ਉਹਨਾਂ ਨੇ ਪਿੰਡਾਂ ਨੂੰ ਨਾ ਦੇ ਕੇ ਉਹਨਾਂ ਨੇ ਇਹ ਫੰਡ ਜਿਹੜਾ ਜੀ, ਇਹ ਫੰਡ ਈਓ ਨਾਭਾ, ਨਗਰ ਕੌਂਸਲ ਨਾਭਾ ਦੇ ਖਾਤੇ 'ਚ ਟ੍ਰਾਂਸਫਰ ਕਰਵਾਇਆ ਜੀ। ਉਸ ਤੋਂ ਬਾਅਦ ਫਿਰ ਸੰਸਥਾਵਾਂ ਨੂੰ ਦਿੱਤਾ ਜੀ ਪੈਸਾ, ਅਲੱਗ-ਅਲੱਗ ਸੰਸਥਾਵਾਂ ਨੂੰ ਜਿਹੜੀਆਂ ਕੋਈ ਧਾਰਮਿਕ ਸੰਸਥਾ, ਕੋਈ ਅਲੱਗ-ਅਲੱਗ ਸੰਸਥਾਵਾਂ ਨੂੰ ਪੈਸਾ ਦਿੱਤਾ। ਹੁਣ ਇਸ਼ੂ ਕੀ ਹੈ ਜੀ ਕਿ ਹੁਣ ਡੀਸੀ ਮੈਡਮ ਨੇ ਇਹਨਾਂ ਨੂੰ ਕਿਹਾ ਕਿ ਜੀ ਮੈਨੂੰ ਤੁਸੀਂ ਘੱਟੋ ਘੱਟ 2 ਹਫ਼ਤਿਆਂ ਦੇ ਵਿੱਚ ਇਹਦਾ ਰਿਕਾਰਡ ਸਾਰਾ ਦਿਓ। ਮੈਂ ਜਦੋਂ ਸੈਕਟਰੀ ਸਾਹਿਬਾਨ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਫੋਨ ਕਰਦੇ ਹਾਂ, ਜਿਹੜਾ ਇਹ ਅਖਤਿਆਰੀ ਫੰਡ ਲੱਗਿਆ ਹੈ ਨਗਰ ਕੌਂਸਲ ਨਾਭਾ ਦੇ ਥਰੂ ਈਓ ਕੋਲੇ ਪੈਸਾ ਜਿਹੜਾ ਗਿਆ ਕਿ ਉਹਨਾਂ ਨੇ ਚੈੱਕ ਅੱਗੇ ਦਿੱਤੇ ਨੇ। ਉਹ ਜਿਹੜੀਆਂ ਸੰਸਥਾਵਾਂ ਨੇ ਜੀ, ਉਹ ਨਾ ਤਾਂ ਕੋਈ ਫੋਨ ਚੱਕਦਾ, ਨਾ ਕੋਈ ਨੰਬਰ ਹੈ ਜੀ, ਤੇ ਨਾ ਹੀ ਉਹਦੇ ਕੋਈ ਥਾਂ ਪਤਾ ਜੀ। ਇਹਦਾ ਮਤਲਬ ਇਹ ਹੈ ਕਿ ਉਹ ਪੈਸਾ ਜਿਹੜਾ ਜੀ ਕਿੱਥੇ ਗਿਆ। ਅਗਰ ਉਹਦਾ ਜੂਸੀ ਮਿਲ ਜਾਂਦਾ, ਅਗਰ ਉਹਦਾ ਪ੍ਰੋਪਰ ਰਿਕਾਰਡ ਮਿਲ ਜਾਂਦਾ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਪੈਸਾ ਸਹੀ ਜਗ੍ਹਾ ਤੇ ਲੱਗਿਆ ਜੀ, ਬਿੱਲ ਆਪਣੇ ਕੋਲ ਸਹੀ ਨੇ। ਹੁਣ ਸਮੱਸਿਆ ਇਹ ਆ ਰਹੀ ਹੈ, ਇਹਦੇ ਵਿੱਚੋਂ 6 ਕਰੋੜ 24 ਲੱਖ 26 ਹਜ਼ਾਰ ਰੁਪਏ ਦੇ ਵਿੱਚੋਂ 50 ਲੱਖ ਰੁਪਈਆ ਤਾਂ ਵੀਡੀਓ ਨਾਭਾ ਇਹਨਾਂ ਦੇ ਦਫ਼ਤਰ ਦੇ ਵਿੱਚ ਜਿਹੜਾ ਕਿ ਉਹ ਪਿਆ ਸੀਗਾ ਜੀ, ਜਿਹਦੇ ਵਿੱਚੋਂ 20 ਲੱਖ ਰੁਪਏ ਦੇ ਇਹਨਾਂ ਨੇ ਆਲਰੇਡੀ ਜੂਸੀ ਦੇ ਤੇ ਸਬਮਿਟ ਕਰਾਤੇ ਜੀ, ਜਿਹੜਾ ਬਾਕੀ ਆ ਉਹ ਕਹਿੰਦੇ ਸੀ ਉਹ ਵੀ ਕਰ।
ਜਿਹਦੇ ਚੋਂ 20 ਲੱਖ ਦੇ
ਤੇ ਜਿਹੜਾ 5 ਕਰੋੜ 74 ਲੱਖ 26 ਹਜ਼ਾਰ ਰੁਪਈਆ ਜੀ, ਇਹਦਾ ਹੁਣ ਤੱਕ ਕੋਈ ਜੂਸੀ ਜਿਹੜਾ ਜੀ ਉਹ ਸੈਕਟਰੀਆਂ ਵੱਲੋਂ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅੱਗੇ ਕੋਈ ਉਹਦੀ ਸੰਸਥਾ ਜਿਹੜੀ ਔਨ ਰਿਕਾਰਡ ਬੋਲ ਹੀ ਨਹੀਂ ਰਹੀ।
ਨਹੀਂ, ਇਹ ਨਾਭਾ ਵੱਲੋਂ ਨਹੀਂ।
ਹਾਂਜੀ, ਈਓ ਨਾਭਾ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹ ਸਾਰਾ ਕੁਝ ਡਾਕੂਮੈਂਟ ਇਕੱਠਾ ਕਰਕੇ ਇੱਥੇ ਦੇਣ, ਤਾਂ ਕਿ ਉਹਦੀ ਕਲੀਅਰੈਂਸ ਕਰਕੇ ਉੱਪਰ ਭੇਜਿਆ ਜਾਵੇ, ਤਾਂ ਕਿ ਉਹ ਪੈਸਾ ਕਿੱਥੇ ਲੱਗਿਆ ਉਹਦਾ ਰਿਕਾਰਡ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਦੱਸਿਆ ਜਾ ਸਕੇ। ਫੰਡ ਜਿਹੜਾ ਜੀ 2017-18 ਤੋਂ ਲੈ ਕੇ ਜਦੋਂ ਸਰਕਾਰ ਬਣੀ ਹੈ ਕਾਂਗਰਸ ਦੀ, 2021-22 ਤੱਕ ਦੇ ਸਮੇਂ ਦੇ ਦਰਮਿਆਨ, ਠੀਕ ਹੈ ਜੀ, ਇਹ ਉਸ ਸਮੇਂ ਦੇ ਦਰਮਿਆਨ 6 ਕਰੋੜ 24 ਲੱਖ 26 ਹਜ਼ਾਰ ਰੁਪਇਆ ਜਿਹੜਾ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਵੀਡੀਓ ਆਫਿਸ ਨਾਭਾ ਦੇ ਵਿੱਚ ਟ੍ਰਾਂਸਫਰ ਹੋਇਆ, ਫਿਰ ਉਸ ਤੋਂ ਬਾਅਦ ਈਓ ਆਫਿਸ ਨਗਰ ਕੌਂਸਲ ਨਾਭਾ ਦੇ ਅਕਾਊਂਟ ਦੇ ਵਿੱਚ ਗਿਆ, ਉੱਥੋਂ ਫਿਰ ਪੈਸੇ ਅੱਗੇ ਦਿੱਤੇ ਗਏ ਨੇ। ਤੇ ਪਹਿਲੀ ਗੱਲ ਤਾਂ ਬਲਾਕ ਦਾ ਪੈਸਾ ਜਿਹੜਾ, ਬਲਾਕ ਜਿਹੜਾ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਹੁੰਦਾ, ਆਪਾਂ ਸ਼ਹਿਰ 'ਚ ਨਹੀਂ ਲਾ ਸਕਦੇ। ਸ਼ਹਿਰ ਦਾ ਪੈਸਾ ਨਗਰ ਕੌਂਸਲ ਕੋਲੇ ਹੁੰਦਾ, ਨਗਰ ਕੌਂਸਲ ਲਾ ਸਕਦੀ ਹੈ। ਪਹਿਲੀ ਗੱਲ ਤਾਂ ਇਹ ਰੋਂਗ ਹੈ ਜੀ। ਦੂਜੀ ਗੱਲ, ਚਲੋ ਪੈਸਾ ਲੱਗ ਗਿਆ ਜੀ, ਤਾਂ ਉਹਦਾ ਜੂਸੀ ਦੇਣਾ ਲਾਜ਼ਮੀ ਹੈ। ਈਓ ਨਾਭਾ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਾਰਾ ਕੁਝ ਕਲੀਅਰ ਕਰਕੇ ਦੇਣ, ਤਾਂ ਕਿ ਆਪਾਂ ਉੱਪਰ ਤੱਕ ਜਿਹੜਾ ਰਿਕਾਰਡ ਆ ਸਬਮਿਟ ਕਰਾ ਸਕੀਏ ਕਿ ਜੀ ਇਹ ਪੈਸਾ ਆਇਆ ਸੀਗਾ ਔਰ ਇਹ ਪੈਸਾ ਲੱਗ ਗਿਆ। ਹੁਣ ਉਹਦਾ ਕੋਈ ਥਹੁ ਪਤਾ ਨਹੀਂ ਹੈ ਜੀ, 5 ਕਰੋੜ 74 ਲੱਖ 26 ਹਜ਼ਾਰ ਰੁਪਏ ਦਾ ਕੋਈ ਥਹੁ ਪਤਾ ਨਹੀਂ ਹੈ ਕਿ ਜੀ ਪੈਸਾ ਕਿੱਥੇ ਲੱਗਿਆ, ਉਹਦਾ ਕੋਈ ਪੇਪਰ ਨਹੀਂ ਹੈ, ਕੋਈ ਬਿੱਲ ਨਹੀਂ ਹੈ ਜੀ, ਕੋਈ ਉਹਦੀ ਕਲੀਅਰੈਂਸ ਨਹੀਂ ਆਈ।
ਇਹ ਜਿਹੜੇ ਟ੍ਰਾਂਸਫਰ ਵਾਲਾ ਮੰਤਰੀ ਹੈ, ਉਹਦੇ ਸ਼ਹਿਰ ਦੇ ਨਾਲ ਹੋਏ।
ਉਹਨਾਂ ਦੇ ਇਹ ਨਾ ਅਖਤਿਆਰੀ ਕੋਟਾ ਹੁੰਦਾ ਜਿਹਨੂੰ ਵਿਵੇਕੀ ਗ੍ਰਾਂਟ ਕਹਿੰਦੇ ਆਪਾਂ, ਉਹਦੇ ਵਿੱਚੋਂ ਇਹ ਪੈਸੇ ਗਏ ਨੇ ਬਤੌਰ ਮਿਨਿਸਟਰ। ਮੈਂ ਬੇਨਤੀ ਕਰਦਾ ਈਓ ਨਾਭਾ ਨੂੰ ਵੀ ਕਿ ਜਿਹੜਾ 5,74,26,000 ਰੁਪਈਆ ਜੀ, ਇਹਦਾ ਪ੍ਰੋਪਰ ਪੁਖਤਾ ਇਹਦੇ ਉਹ ਚਾਹੀਦੇ ਨੇ। ਅਗਰ ਇਹ ਇੱਥੇ ਦੇਣ 'ਚ ਨਾਕਾਮਯਾਬ ਰਹਿੰਦੇ ਆ ਜੀ ਕਿ ਉਹਦਾ ਕੋਈ ਥਹੁ ਪਤਾ ਨਹੀਂ ਮਿਲਦਾ, ਜਾਂ ਤਾਂ ਫਿਰ ਸੈਕਟਰੀ ਸਾਹਿਬਾਨ ਵੀਡੀਓ ਆਫਿਸ ਨਾਭਾ ਲਿਖਤੀ ਰੂਪ ਦੇ ਵਿੱਚ ਉਹਦਾ ਰੀਜ਼ਨ ਦੱਸੇ ਕਿ ਕਿਉਂ ਨਹੀਂ ਉਹ ਮਿਲੇ, ਉਹਦਾ ਕਾਰਨ ਕੀ ਹੈ ਜੀ, ਕਿ ਉਹ ਸੰਸਥਾ ਐਗਜ਼ਿਸਟ ਨਹੀਂ ਕਰਦੀ।
ਨਹੀਂ, ਇਹ ਜਿਹੜੀ 5 ਕਰੋੜ ਰੁਪਏ ਹੈ ਨਾ, ਇਹ ਈਓ ਨਾਭਾ ਰੀਜਨ ਦੱਸਣ ਮੈਨੂੰ।
ਜੀ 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 ਬਿਲਕੁਲ, ਮੈਂ ਉਹੀ ਕਹਿੰਦਾ ਕਿ ਉਹ ਦੱਸਣ, ਉਹ ਫਿਰ ਤੁਹਾਡੇ ਕੋਲੇ ਜਦੋਂ ਤੁਹਾਨੂੰ ਪੁੱਛਾਂਗੇ, ਆਫਿਸ ਤੁਹਾਨੂੰ ਪੁੱਛੂਗਾ, ਤੁਸੀਂ ਦੱਸ ਸਕਦੇ ਹੋ ਕਿ ਆਹ ਰੀਜ਼ਨ ਹੈ ਜੀ, ਈਓ ਨਾਭਾ ਨਹੀਂ ਦੇ ਰਿਹਾ। ਈਓ ਨਾਭਾ ਦੱਸੂਗਾ ਕਿਉਂ ਨਹੀਂ ਦੇ ਰਿਹਾ ਜੀ।
ਉੱਥੇ ਟ੍ਰਾਂਸਫਰ ਕਿਵੇਂ ਹੋਏ ਪੈਸੇ ਜਿਹੜੇ ਇੱਥੇ ਆਏ ਜੀ, ਉੱਥੇ ਕਿਵੇਂ ਗਏ?
ਇਹੀ ਤਾਂ ਸਵਾਲ ਹੈ ਜੀ।
ਉਸ ਸਮੇਂ ਦੇ ਬੀਡੀਪੀਓ ਦੱਸ ਸਕਦੇ।
ਜਦ ਜੇ ਦੇਖੋ,
ਉਹ ਉਸ ਸਮੇਂ ਦੇ ਮਿਨਿਸਟਰ ਜਿਹੜੇ ਸੀਗੇ ਸਾਧੂ ਸਿੰਘ ਧਰਮਸੋਤ, ਉਹਨਾਂ ਨੇ ਦਬਾਅ ਪਾ ਕੇ ਅਫਸਰਸ਼ਾਹੀ ਤੇ, ਕਿਉਂਕਿ ਇਹ ਪੈਸਾ ਮੈਂ ਹੁੰਦੀ ਮੈਂ ਤਾਂ ਟ੍ਰਾਂਸਫਰ ਨਹੀਂ ਸੀ ਕਰਦੀ।
ਸੋ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਮਾਮਲਾ ਇਹ ਅੱਜ ਕੁਦਰਤੀ, ਵੈਸੇ ਤਾਂ ਮੈਂ ਇਸ ਦਾ ਮੀਟਿੰਗ ਵੈਸੇ ਕਰਨ ਆਇਆ ਸੀ, ਜਦੋਂ ਮੈਨੂੰ ਵੀਡੀਓ ਮੈਡਮ ਦੱਸਿਆ, ਕਿਉਂਕਿ ਮੈਨੂੰ ਡੀ ਸਾਹਿਬ ਨੇ ਦੱਸਿਆ ਕਿ ਜੀ ਐਮਐਲਏ ਸਾਹਿਬ ਉੱਥੇ ਜਿਹੜੇ ਕੋਆਪਰੇਟ ਨਹੀਂ ਕਰ ਰਹੇ, ਨਾ ਤਾਂ ਨਗਰ ਕੌਂਸਲ ਨਾਭਾ ਆਫਿਸ ਕਰ ਰਹੇ ਜੀ ਉਹ, ਠੀਕ ਹੈ ਜੀ, ਨਾ ਵੀਡੀਓ ਆਫਿਸ ਕਰ ਰਿਹਾ। ਜਦੋਂ ਮੈਂ ਇਹਦਾ ਤਹਿਕੀਕਾਤ 'ਚ ਗਿਆ ਤਾਂ ਪਤਾ ਲੱਗਿਆ ਕਿ ਇੱਥੇ ਟੈਕਨੀਕਲੀ ਆਹ ਪ੍ਰੋਬਲਮ। ਉਸ ਸਮੇਂ ਦਾ ਵੀਡੀਓ ਜਿਹੜਾ ਸੀਗਾ, ਉਸ ਸਮੇਂ ਦੇ ਮਿਨਿਸਟਰ, ਉਹਨਾਂ ਨੇ ਪੈਸਾ ਕਿਵੇਂ ਇੱਧਰੋਂ ਘੁਮਾ ਕੇ ਉੱਧਰ ਕੀਤਾ, ਫਿਰ ਕਿੱਥੇ ਕਿੱਥੇ ਲਾਇਆ ਜੀ, ਇਹਦਾ ਰਿਕਾਰਡ ਤਾਂ ਆਪਾਂ ਨੂੰ ਚਾਹੀਦਾ ਨਹੀਂ। ਉਹ ਰਿਕਾਰਡ ਦਾ ਹੁਣ ਤੱਕ ਕੋਈ ਸਬੂਤ ਹੀ ਨਹੀਂ ਹੈ। ਉਹਦਾ ਸਬੂਤ ਚਾਹੀਦਾ, ਜਿਹੜਾ ਪੈਸਾ ਆਇਆ ਉਹ ਪੈਸਾ ਜਿਹੜਾ ਕਿੱਥੇ ਕਿੱਥੇ ਲੱਗਿਆ ਉਹਦਾ ਸਬੂਤ ਚਾਹੀਦਾ, ਉਹ ਆਪਣੇ ਕੋਲ ਸਬੂਤ ਹੀ ਕੋਈ ਨਹੀਂ ਹੈ। ਅਗਰ ਇਹ ਸਬੂਤ ਨਹੀਂ ਆਉਂਦੇ ਤਾਂ ਫਿਰ ਇਹ ਜਿਹੜੀ ਵੱਡੀ ਮਤਲਬ ਇੱਥੇ ਪਤਾ ਲੱਗਦਾ ਕਿ ਇੱਥੇ ਬਹੁਤ ਵੱਡਾ ਘਪਲਾ ਚੱਲਿਆ।
ਇੱਥੇ ਦੀ ਕਾਰਵਾਈ ਜਿਹੜੀ ਕਾਰਵਾਈ ਕਿੱਥੇ ਹੋਈ ਹੈ?
ਕੁਤਾਹੀ ਜਿਹੜੀ ਵਰਤੀ ਗਈ ਆ, ਇਸ ਬਾਬਤ ਕਿਹੜੇ ਕਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਨੇ, ਕੀ ਕਹਿਣਾ ਚਾਹੁੰਦੇ?
ਦੇਖੋ, ਇੱਕ ਤਾਂ ਸਿੰਪਲੀ ਜੀ ਜਿਹੜਾ ਪੈਸਾ ਅਖਤਿਆਰੀ ਕੋਟੇ ਦੇ ਵਿੱਚੋਂ ਬਲਾਕ ਨਾਭਾ ਦੇ ਵਿੱਚ ਆਇਆ ਜੀ, ਉੱਥੋਂ ਟ੍ਰਾਂਸਫਰ ਕੀਤਾ ਨਗਰ ਕੌਂਸਲ ਨਾਭਾ ਈਓ ਕੋਲੇ ਜੀ, ਇਹ ਗਲਤ ਹੈ ਜੀ, ਕਿਉਂਕਿ ਪਿੰਡਾਂ ਦੀ ਡਿਵੈਲਪਮੈਂਟ ਦਾ ਪੈਸਾ ਪਿੰਡਾਂ 'ਚ ਲੱਗਣਾ ਚਾਹੀਦਾ। ਪਿੰਡ ਨੂੰ ਤਾਂ ਕਿਸੇ ਨੂੰ ਦਿੱਤਾ ਨਹੀਂ ਕੋਈ ਜੀ, ਸ਼ਹਿਰਾਂ 'ਚ ਦੇਤਾ, ਚਲੋ ਮੰਨਿਆ, ਚਲੋ ਦੇਤਾ ਜੀ, ਠੀਕ ਹੈ ਜੀ, ਉਹਨਾਂ ਦਾ ਅਖਤਿਆਰੀ ਕੋਟਾ ਸੀਗਾ, ਉਹਨਾਂ ਨੇ ਦੇਤਾ। ਹਲਕਾ ਨਾਭਾ ਦੇ ਪੂਰੇ ਦੀ ਗੱਲ ਕਰੀਏ ਆਪਾਂ, ਫਿਰ ਉਹਦੇ ਬਿੱਲ ਵੀ ਤਾਂ ਆਪਾਂ ਨੂੰ ਚਾਹੀਦੇ, ਪੈਸਾ ਕਿੱਥੇ ਲੱਗਿਆ ਉਹਦਾ ਸਾਰਾ ਸਰਟੀਫਿਕੇਟ ਜਮ੍ਹਾਂ ਕਰਾਉਣਾ ਪੈਂਦਾ ਜੀ। ਉਹ 5,74,26,000 ਦਾ ਕਿਤੇ ਕੋਈ ਥਹੁ ਪਤਾ ਹੀ ਨਹੀਂ ਜੀ ਕਿ ਉਹ ਪੈਸਾ ਕਿੱਥੇ ਲੱਗਿਆ ਜੀ, ਉਹ ਕਿੱਥੇ ਨਹੀਂ ਲੱਗਿਆ, ਉਹਦਾ ਪ੍ਰੋਪਰ ਰਿਕਾਰਡ ਜਿਹੜਾ ਉਹ ਚਾਹੀਦਾ। ਤੇ ਉਹ ਹੁਣ ਵੀਡੀਓ ਮੈਡਮ ਦੇ ਸਾਹਮਣੇ ਮੈਂ ਈਓ ਨੂੰ ਫੋਨ ਕੀਤਾ ਜੀ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਰਿਕਾਰਡ ਜਿਹੜਾ ਪ੍ਰੋਪਰ ਦਿਓ, ਅਗਰ ਨਹੀਂ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈ ਉਹ ਜਿਹੜੀ ਹੈ ਉਸ ਸਮੇਂ ਦੇ ਵੀਡੀਓ ਜਾਂ ਉਸ ਸਮੇਂ ਦੇ ਅਫਸਰ ਜਾਂ ਉਸ ਸਮੇਂ ਦੇ ਜਿਹੜੇ ਮੰਤਰੀ ਐਮਐਲਏ ਰਹੇ ਨੇ ਜੀ, ਉਹਨਾਂ ਦੇ ਨਾਲ ਕਿੱਥੇ ਕਿੱਥੇ ਦੀ ਫਿਰ ਤਹਿਕੀਕਾਤ 'ਚ ਜਾ ਕੇ ਪਤਾ ਲੱਗਣਾ ਕਿ
ਕਿੰਨਾ ਟਾਈਮ ਦਿੱਤਾ ਹੈ ਉਹਨਾਂ ਨੇ?
ਕਿੰਨਾ ਟਾਈਮ ਦਿੱਤਾ ਜਿਹੜਾ ਹੁਣ ਇਸ ਚੀਜ਼ ਦਾ ਜਿਹੜਾ ਪਤਾ ਲਗਾਉਣ ਦਾ?
ਨਹੀਂ, ਇੱਕ ਮਹੀਨੇ ਦਾ ਟਾਈਮ ਕਿਹਾ ਡੀਸੀ ਸਾਹਿਬ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਨੂੰ ਸਬਮਿਟ ਕਰੋ। ਮੇਰੇ ਖਿਆਲ 2 ਹਫ਼ਤੇ ਤਾਂ ਹੋ ਗਏ, ਕਿੰਨਾ ਹੋ ਗਿਆ ਤੁਹਾਨੂੰ ਅੱਜ ਕੇ ਮੈਂ ਗਿਆ ਸੀ ਉਹਨਾਂ ਕੋਲ ਜੀ, ਉਹਨਾਂ ਮੀਟਿੰਗ ਤੇ।
ਅੱਜ ਕਿੰਨੇ?
ਅਗਰ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਨਹੀਂ ਹੁੰਦਾ ਤਾਂ ਫਿਰ ਅਗਲੀ ਕਾਰਵਾਈ ਲਈ ਇਹ ਅਸੀਂ ਰਿਕਮੈਂਡ ਕਰਾਂਗੇ। ਮੈਂ ਇਹ ਕਹਿੰਦਾ ਕਿ ਜਿਹੜਾ ਪੈਸਾ ਆਇਆ ਉਹ ਪੈਸਾ ਲੱਗਿਆ ਕਿੱਥੇ ਹੈ, ਉਹਦੇ ਤਾਂ ਐਵੀਡੈਂਸ ਚਾਹੀਦੇ ਕਿ ਨਹੀਂ।
ਉਹਦੇ ਐਵੀਡੈਂਸ ਵੀ ਆਪਣੇ ਕੋਲ ਹੈ ਨਹੀਂ, ਕੋਈ ਸੰਸਥਾ ਵੀ ਐਗਜ਼ਿਸਟ ਨਹੀਂ ਕਰ ਰਹੀ, ਠੀਕ ਹੈ ਜੀ। ਜੇ ਕੋਈ ਐਗਜ਼ਿਸਟ ਕਰ ਰਹੀ ਹੈ ਤਾਂ ਕੋਆਪਰੇਟ ਨਹੀਂ ਕਰ ਰਹੀ, ਤਾਂ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਹੈ। ਯਾਨੀ ਕਿ ਲੰਗਰਾਂ ਲਈ ਪੈਸੇ ਜਾਂ ਕਿਸੇ ਚੀਜ਼ ਲਈ ਪੈਸੇ ਆਪਾਂ ਕਿਤੇ ਵੀ ਕੋਈ ਦਿੱਤਾ, ਜੋ ਵੀ ਦਿੱਤਾ ਜੀ, ਆਪਾਂ ਨੂੰ ਔਨ ਰਿਕਾਰਡ ਤਾਂ ਉਹਦਾ ਰਿਕਾਰਡ ਚਾਹੀਦਾ ਨਾ ਜੀ, ਆਪਾਂ ਤਾਂ ਹੀ ਮੰਨਾਂਗੇ ਨਾ ਸਰਕਾਰ ਦਾ ਪੈਸਾ ਆਇਆ ਤੇ ਕਿੱਥੇ ਲੱਗਿਆ ਜੀ। ਉਹ ਕਿਤੇ ਵੀ ਕੋਈ ਸਬੂਤ ਜਿਹੜਾ ਜੀ ਹਜੇ ਤੱਕ ਨਹੀਂ ਸਬਮਿਟ ਹੋਇਆ। ਇਹ 17 18 ਤੋਂ ਲੈ ਕੇ 21 22 ਤੱਕ ਦਾ ਰਿਕਾਰਡ ਮੈਂ ਕਹਿ ਰਿਹਾ, ਹਜੇ ਤੱਕ ਕੋਈ ਵੀ ਔਨ ਰਿਕਾਰਡ ਇਹਦਾ ਕੋਈ ਵੀ ਡਾਕੂਮੈਂਟ ਜਿਹੜਾ ਉਹ ਬੀਡੀਓ ਨਾਭਾ ਕਹਿ ਰਹੇ ਨੇ ਈਓ ਨੂੰ, ਈਓ ਜਿਹੜਾ ਜੀ ਉਹ ਕੋਆਪਰੇਟ ਨਹੀਂ ਕਰ ਰਹੇ। ਉਹ ਕਿਸ ਕਰਕੇ ਨਹੀਂ ਕਰ ਰਹੇ? ਕਹਿੰਦੇ ਜੀ ਕੋਈ ਫੋਨ ਨਹੀਂ ਚੱਕਦਾ, ਕੋਈ ਨੰਬਰ ਐਗਜ਼ਿਸਟ ਨਹੀਂ ਕਰਦਾ, ਕੋਈ ਸੰਸਥਾ ਨਹੀਂ ਐਗਜ਼ਿਸਟ ਕਰਦੀ। ਇਹਦਾ ਮਤਲਬ ਇਹ ਹੈ ਕਿ ਸਮਥਿੰਗ ਰੋਂਗ, ਕਿਤੇ ਨਾ ਕਿਤੇ ਜਿਹੜਾ 5 ਕਰੋੜ 74 ਲੱਖ 26 ਹਜ਼ਾਰ ਰੁਪਈਆ ਕਿਤੇ ਨਾ ਕਿਤੇ, ਮੈਂ ਨਹੀਂ ਕਹਿੰਦਾ ਕਿ ਉਸ ਨਹੀਂ ਦਿੱਤਾ ਜੀ, ਮੈਂ ਕਹਿੰਦਾ ਦਿੱਤਾ ਹੋਵੇ ਜੀ, ਪਰ ਉਹਦੇ ਆਪਾਂ ਨੂੰ ਰਿਕਾਰਡ, ਔਨ ਰਿਕਾਰਡ ਉਹਦੇ ਡਾਕੂਮੈਂਟ ਚਾਹੀਦੇ ਤਾਂ ਕਿ ਆਪਾਂ ਦੱਸ ਸਕੀਏ ਕਿ ਜੀ ਇਹ ਪੈਸਾ ਇੱਥੇ ਲੱਗਿਆ ਸੀ। ਅਗਰ ਉਹ ਨਹੀਂ ਦੱਸ ਸਕਦੇ, ਇਹਦਾ ਮਤਲਬ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ।
ਚਲੋ ਮੰਨ ਲਓ ਨਹੀਂ ਦੱਸਦੇ ਉਹ, ਤਾਂ ਫਿਰ ਮੁਲਾਜ਼ਮਾਂ 'ਤੇ ਕੀ?
ਇਹ ਤਾਂ ਹੁਣ ਅਗਲੀ ਕਾਰਵਾਈ ਹੈ ਨਾ, ਇਹ ਤਾਂ ਜਦੋਂ ਆਪਾਂ ਬਰੀਕੀ ਚ ਹੁਣ ਪਏ ਹਾਂ ਚੈੱਕ ਕਰਾਂਗੇ, ਤਾਂ ਫਿਰ ਜਦੋਂ ਇਹ ਨਹੀਂ ਸਾਫ, ਫਿਰ ਤਾਂ ਡੀਸੀ ਪਟਿਆਲਾ ਨਹੀਂ ਅੱਗੇ ਕਾਰਵਾਈ ਕਰ ਦੇਣੀ।
ਇਹ ਇੱਕ ਵਿਵੇਕੀ ਗ੍ਰਾਂਟ ਹੁੰਦੀ ਹੈ ਜੀ, ਤੇ ਉਹ ਉਸ ਸਮੇਂ ਦੀ ਬੀਡੀਪੀਓ, ਐਕਚੁਅਲੀ ਮੈਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਨਵੀਂ ਆਈ। ਇਹ 17 18 ਤੋਂ ਲੈ ਕੇ ਨਾ ਜੀ 21 22 ਤੱਕ ਸੀ।
ਕਿੰਨੀ ਕੁ ਕਿੰਨੀ ਗ੍ਰਾਂਟ ਕਿੰਨੀ ਹੈ ਜੀ?
6 ਕਰੋੜ 24 ਲੱਖ 26 ਹਜ਼ਾਰ, ਜਿਹਦੇ ਵਿੱਚੋਂ 5 ਕਰੋੜ 74 ਲੱਖ 26 ਹਜ਼ਾਰ ਈਓ ਨਾਭਾ ਕੋਲ ਹੈ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਤੁਹਾਨੂੰ ਬੈਟਰ ਈਓ ਨਾਭਾ ਦੱਸ ਸਕਦਾ,
ਤੇ ਕਦੋਂ ਦੇ ਇਹ ਹੈਗਾ ਉਸ ਟਾਈਮ ਬੀਡੀਪੀਓ ਕੌਣ ਸੀ ਉੱਥੇ?
ਇਸ ਬਾਰੇ ਨਹੀਂ ਪਤਾ।
ਤੇ ਹੁਣ ਤੁਹਾਨੂੰ ਕਦੋਂ ਪਤਾ ਲੱਗਿਆ, ਕਦੋਂ ਜਿਹੜਾ ਹੈਗਾ ਉੱਚ ਅਧਿਕਾਰੀਆਂ ਨੇ ਤੁਹਾਨੂੰ
ਜਦੋਂ ਮੈਂ ਐਨਐਸਸੀ ਜੁਆਇਨ ਕੀਤਾ, ਬਲਕਿ ਮੈਂ ਤਾਂ 3 ਕਰੋੜ ਦੇ ਯੂਸੀ ਭੇਜ ਚੁੱਕੀ ਹਾਂ, ਉਹ ਈਓ ਨਾਭਾ ਨੂੰ ਵਾਰ-ਵਾਰ ਕਹਿ ਕੇ ਮੇਰੇ ਸਟਾਫ ਲਾਇਆ ਸਾਰਾ, ਮੈਂ ਬੜੀ ਮਿਹਨਤ ਕੀਤੀ, ਮੈਂ ਡੀਸੀ ਮੈਮ ਨੇ ਮੈਨੂੰ ਸ਼ਾਬਾਸ਼ ਦਿੱਤੀ।
ਤੇ ਹੁਣ ਕੋਈ ਰਿਟਰਨ ਭੇਜਿਆ ਤੁਸੀਂ ਈਓ ਸਾਹਿਬ ਨੂੰ ਇਹਦੇ ਜਵਾਬ ਵਾਸਤੇ ਵੀ ਯਾਰ ਜਿਹੜਾ ਫੰਡ ਹੈ ਤੁਸੀਂ ਯੂਜ਼ ਕੀਤਾ ਜਾਂ ਕੋਈ ਰਿਟਰਨ ਵੀ ਗਿਆ?
ਤੇ ਕੋਈ ਰਿਟਰਨ ਛੱਡੋ ਜੀ, ਮੇਰਾ ਸਟਾਫ ਈਓ ਦੀ ਹੈਲਪ ਲਈ ਲਾਤਾ ਮੈਂ। ਹੁਣ ਤੁਸੀਂ ਇਸ ਬਾਰੇ ਈਓ ਨਾਭਾ ਤੁਹਾਨੂੰ ਬੈਟਰ ਦੱਸ ਸਕਦੇ।
ਇਹ ਸਾਹਮਣੇ ਕਿਵੇਂ ਆਇਆ ਇਹ ਚੀਜ਼ ਦਾ ਸੀ?
ਨਹੀਂ, ਸਾਹਮਣੇ ਤਾਂ ਇਹ ਗ੍ਰਾਂਟਾਂ ਡਿਸਕਸ ਹੁੰਦੀਆਂ ਨੇ ਜੀ।
ਜਿਹੜੇ ਰਿਪੋਰਟਿੰਗ ਦਾ ਜਿਹੜਾ ਹੈਗਾ ਪਿੰਡ ਦਾ ਸ਼ਹਿਰ ਚ ਕਨਵਰਟ ਹੋ ਗਿਆ।
ਟ੍ਰਾਂਸਫਰ ਕਰ ਸਕਦੇ ਹੋ?
ਇਹ ਉਸ ਸਮੇਂ ਦੇ ਬੀਡੀਪੀਓ ਦੱਸ ਸਕਦੇ ਨੇ ਜੀ।
ਨਹੀਂ, ਤੁਹਾਨੂੰ ਕੀ ਪਤਾ ਨਾ ਵੀ।
ਨਹੀਂ, ਤੁਹਾਡੇ ਅਖਤਿਆਰ ਜਾਂ ਤੁਹਾਡੇ ਰੂਲ ਦੇ ਮੁਤਾਬਕ।
ਉਹ ਰੂਲ ਮੁਤਾਬਕ ਜਾ ਨਹੀਂ ਸੀ ਸਕਦਾ। ਇਹ ਉਸ ਸਮੇਂ ਦੇ ਕੈਬਨਿਟ ਮਿਨਿਸਟਰ, ਉਸ ਸਮੇਂ ਦੇ ਬੀਡੀਪੀਓ ਦੱਸ ਸਕਦੇ ਨੇ ਵੀ ਕਿਉਂ ਕੀਤਾ।
80,000 ਦੇ ਯੂਸੀ ਤਾਂ ਦੇ ਚੁੱਕੇ, ਜਿਹੜੇ ਕਿ ਨਗਰ ਕੌਂਸਲ ਨਾਭਾ ਦੇ ਖਾਤੇ 'ਚ ਆਏ ਸੀ, ਉਹਨਾਂ ਦਾ ਯੂਸੀ ਅਸੀਂ ਦੇ ਚੁੱਕੇ। ਉਸ ਤੋਂ ਬਾਅਦ ਜੀ ਜਿਹੜੀ ਰਿਮੇਨਿੰਗ ਅਮਾਉਂਟ ਬਚਦੀ ਆ, ਉਹ 2,91,45,000, ਜਿਹਦੇ ਵਿੱਚੋਂ 54,24,000 ਦੇ ਯੂਸੀ ਨਗਰ ਕੌਂਸਲ ਵੱਲ ਪੈਂਡਿੰਗ ਨੇ, ਉਹ ਸਾਡੇ ਖਾਤੇ 'ਚ ਪੈਸਾ ਆਇਆ, ਉਹਦੇ ਲਈ ਅਸੀਂ ਯੂਸੀ ਹੈ ਜਿਹੜਾ ਰਿਕਾਰਡ ਦੀ ਛਾਣਬੀਣ ਕਰਕੇ ਵਿਦਇਨ ਵੀਕ ਇਹਨਾਂ ਦੇ ਯੂਸੀ ਇਹ ਸਬਮਿਟ ਕਰ ਦਾਂਗੇ। ਹੁਣ ਉਸ ਤੋਂ ਬਾਅਦ ਜਿਹੜੀ ਰਿਮੇਨਿੰਗ ਅਮਾਉਂਟ ਬਚੀ ਆ, ਉਹ 2,37,21,000, ਉਹ BDPO ਦਫ਼ਤਰ ਨੇ ਕਿਸੇ ਸੰਸਥਾ ਨੂੰ ਦਿੱਤੇ, ਕਿਸੇ ਹੋਰ ਮੋਹਤਬਰ ਨੂੰ ਦਿੱਤੇ, ਉਹਦੀ ਜ਼ਿੰਮੇਵਾਰ ਨਗਰ ਕੌਂਸਲ ਜ਼ਿੰਮੇਵਾਰ ਨਹੀਂ ਹੋਊਗੀ। ਪਰ ਫਿਰ ਵੀ ਚਲੋ ਇਹਨਾਂ ਦੀ ਹੈਲਪ ਦੇ ਲਈ ਅਸੀਂ 49 ਲੱਖ ਦੇ ਯੂਸੀ ਸੰਸਥਾਵਾਂ ਤੋਂ ਲੈ ਕੇ ਇਹਨਾਂ ਨੂੰ ਦੇ ਚੁੱਕੇ, ਜਿੰਨੇ ਕੁ ਸਾਤੋਂ ਹੋ ਸਕੇ। ਬਾਕੀ ਇਹ ਆਪ ਖੁਦ ਦੇਖਣ, ਇਹਨਾਂ ਦੀ ਖੁਦ ਦੀ ਜ਼ਿੰਮੇਵਾਰੀ ਹੈ। 2,82,81,000 ਦੇ ਤਾਂ ਦੇ ਚੁੱਕੇ ਹਾਂ ਜੀ, 54,24,000 ਦੇ ਅਸੀਂ ਰਿਕਾਰਡ ਆ ਜਿਹੜਾ ਉਹ ਕੋਈ ਗੱਲ ਨਹੀਂ ਹੋ ਜਾਣਗੇ, ਉਹ ਵੀ ਰਿਕਾਰਡ ਸਾਡਾ ਮਤਲਬ ਦੇਖ ਕੇ ਬਣਾ ਦਾਂਗੇ ਜੀ।
ਬਕਾਇਆ ਰਾਸ਼ੀ ਕਾਫੀ ਪੈਂਡਿੰਗ।
ਪੈਂਡਿੰਗ ਕਿੰਨੀ ਹੈ? ਪੈਂਡਿੰਗ ਕਿੰਨਾ?
ਪੈਂਡਿੰਗ ਸਰ ਇਹ ਵੈਸੇ BDPO ਦਫ਼ਤਰ ਤੋਂ ਪੁੱਛੋ ਤਾਂ ਵਧੀਆ ਗੱਲ ਹੈ, 1 ਕਰੋੜ ਮੇਰੇ ਮੁਤਾਬਕ 1,88,21,000 ਹੈ, ਜਿਹੜਾ ਕਿ ਸੰਸਥਾਵਾਂ ਨੇ ਦੇਣਾ ਇਹਨਾਂ ਦੀਆਂ ਨੇ, ਸੰਸਥਾਵਾਂ ਨੂੰ ਦਿੱਤਾ ਇਹਨਾਂ ਨੇ ਜਾਂ ਕਿਸੇ ਮੋਤਬਰ ਵਿਅਕਤੀ ਨੂੰ ਦਿੱਤਾ, ਉਹ ਖੁਦ ਜ਼ਿੰਮੇਵਾਰ ਨੇ। ਸਾਡੇ ਖਾਤੇ 'ਚ ਜਦੋਂ ਪੈਸਾ ਨਹੀਂ ਆਇਆ ਤਾਂ ਯੂਸੀ ਨਗਰ ਕੌਂਸਲ ਦਫ਼ਤਰ ਦੇ ਵੱਲ ਕਰਨਾ ਠੀਕ ਨਹੀਂ ਹੈਗਾ। ਦੇਖੋ ਸਾਡੇ ਕੋਲੇ ਤਾਂ ਫਿਰ ਸਾਨੂੰ ਰਿਕਾਰਡ ਦੇ ਦੇਣ ਇਹ ਵੀ ਆਹ ਖਾਤੇ ਰਾਹੀਂ, ਆਹ ਚੈੱਕ ਰਾਹੀਂ ਨਗਰ ਕੌਂਸਲ ਦੇ ਸੋ ਐਂਡ ਸੋ ਖਾਤੇ 'ਚ ਅਸੀਂ ਪੈਸਾ ਭੇਜਿਆ। ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ, ਹੋ ਸਕਦਾ ਕਿਤੇ ਮਿਸਅੰਡਰਸਟੈਂਡਿੰਗ ਹੋਵੇ, ਸਾਨੂੰ ਰਿਕਾਰਡ ਦੇ ਦੇਣ। ਅਸੀਂ ਤਾਂ ਚਿੱਠੀਆਂ ਵੀ ਲਿਖੀਆਂ ਹੋਈਆਂ ਨੇ ਉਹਨਾਂ ਨੂੰ। ਮੇਰੇ ਵੱਲ ਆ ਜਿਹੜਾ 54,24,000 ਦਾ, ਉਹ ਵਿਦਇਨ ਵੀਕ ਅਸੀਂ ਕਰ ਦਿੰਦੇ ਹਾਂ ਇਹਨਾਂ ਦੇ ਯੂਸੀ ਸਾਡੇ।